ਅੱਜ ਮੈਨੂੰ ਕੋਈ ਅੰਦਰੋਂ ਦੁਖੀ ਮੈਂ ਮਹਿਸੂਸ ਨਹੀਂ ਹੋ ਰਹੀ, ਕਿਉਂਕਿ ਮੈਨੂੰ ਪਤਾ ਮੇਰੇ ਹਸਬੈਂਡ ਇਹਨਾਂ ਨੇ ਜਿੰਨਾ ਵੱਡਾ ਟੀਚਾ ਲੈ ਕੇ ਚੱਲੇ ਨੇ ਨਾ, ਮੇਰਾ 100% ਮੇਰਾ ਅੰਦਰੋਂ ਮਨ ਕਹਿੰਦਾ ਕਿ ਇਹ ਜ਼ਰੂਰ ਕਾਮਯਾਬ ਹੋਣਗੇ। ਇਹਨਾਂ ਦਾ ਬਹੁਤ ਵੱਡਾ ਟੀਚਾ ਹੈ। ਸ਼ਾਨੇ ਜੀ ਨੇ ਹੁਣੇ ਗੱਲ ਕੀਤੀ ਕਿ ਕੋਵਿਡ ਦੇ ਦੌਰਾਨ ਮੈਂ ਡਾਕਟਰ ਸਾਹਿਬ ਵਰਗਾ ਕੋਈ ਬੰਦਾ ਨਹੀਂ ਦੇਖਿਆ। ਡਾਕਟਰਸ ਬਹੁਤ ਦੇਖੇ ਆ, ਔਰ ਅਸੀਂ ਛੋਟੇ ਹੁੰਦਿਆਂ ਤੋਂ ਵੀ ਆਪ ਖੁਦ ਬਿਮਾਰ ਹੁੰਦੇ ਸੀ ਨਾ, ਜਦੋਂ ਕਿਸੇ ਫਿਜ਼ੀਸ਼ੀਅਨ ਕੋਲ ਚੈੱਕਅਪ ਲਈ ਜਾਣਾ, ਕੋਈ ਆਪਣੀ ਹੱਥ ਦੀ ਰੋਟੀ ਛੱਡ ਕੇ ਕਿਸੇ ਪੇਸ਼ੈਂਟ ਨੂੰ ਨਹੀਂ ਸੀ ਦੇਖਦਾ। ਜਦੋਂ ਮੇਰੀ ਨਵੀਂ ਨਵੀਂ ਮੈਰਿਜ ਹੋਈ ਤੇ ਮੈਂ ਡਾਕਟਰ ਸਾਹਿਬ ਦੇ ਨਾਲ ਜਦੋਂ ਖਾਣਾ ਖਾਂਦੇ ਹੁੰਦੇ ਤਾਂ ਬਾਹਰੋਂ ਗੇਟ ਤੇ ਕੋਈ ਨਾ ਕੋਈ ਪੇਸ਼ੈਂਟ ਆ ਜਾਣਾ ਤੇ ਡਾਕਟਰ ਸਾਹਿਬ ਨੇ ਜਿਹੜੀ ਹੱਥ ਦੇ ਵਿੱਚ ਬੁਰਕੀ ਹੁੰਦੀ ਸੀ ਨਾ, ਉਹ ਛੱਡ ਕੇ ਪਹਿਲਾਂ ਪੇਸ਼ੈਂਟ ਅਟੈਂਡ ਕਰਨਾ। ਔਰ ਪਿੰਡ ਦੇ ਵਿੱਚ ਇੰਨਾ ਕੁ ਜ਼ਿਆਦਾ ਬਜ਼ੁਰਗ ਲੋਕ ਇਹਨਾਂ ਨੂੰ ਪਿਆਰ ਕਰਦੇ ਆ, ਕਦੀ ਵੈਕਸੀਨ ਲਾ ਦੇਣੀ, ਕਦੀ ਕੋਈ ਉਹਨਾਂ ਦੀਆਂ ਸੇਵਾਵਾਂ 'ਚ ਡਾਕਟਰ ਸਾਹਿਬ ਆਸ-ਪਾਸ ਦੇ ਏਰੀਏ 'ਚ ਵੀ ਨਾ ਇਹਨਾਂ ਨੇ ਕਦੀ ਫੀਸ ਨਹੀਂ ਲਈ। ਤੁਸੀਂ ਇਹਨਾਂ ਦੇ ਡੱਫਰ ਪਿੰਡ ਜਾ ਕੇ ਪੁੱਛਣਾ ਕਿ ਇਹਨਾਂ ਨੇ ਕਦੀ ਵੀ ਫੀਸ ਨਹੀਂ ਸੀ ਲੈਂਦੇ ਸੀ। ਇਹ ਡਾਕਟਰ ਸਾਹਿਬ ਇੰਨੇ ਦਲੇਰ ਨੇ ਕਿ ਲੋਕੀ ਇੱਕ ਪੰਜੀ ਪੰਜੀ ਲਈ ਖਰਚਣ ਲਈ ਨਾ ਬਹੁਤ ਕੁਝ ਸੋਚਦੇ ਆ, ਪਰ ਡਾਕਟਰ ਸਾਹਿਬ ਦੇ ਗੇਟ ਤੇ ਕੋਈ ਆ ਗਿਆ, ਕੋਈ ਪ੍ਰਵਾਸੀ ਆ ਗਿਆ, ਕੋਈ ਲੋੜਵੰਦ ਆ ਗਿਆ ਕਿ ਜਿਹਨੂੰ ਲੋੜ ਆ ਦਵਾਈ ਦੀ। ਕਰੋਨਾ ਦੇ ਦੌਰਾਨ ਇਹਨਾਂ ਨੇ ਆਪਣੇ ਹੱਥੀਂ ਜੋ ਸੇਵਾ ਕੀਤੀ, ਮੈਂ ਉਸ ਦਾ ਬਖਾਨ ਨਹੀਂ ਕਰ ਸਕਦੀ। ਡਾਕਟਰ ਸਾਹਿਬ ਨੂੰ 5 ਵਾਰ ਕਰੋਨਾ ਪੋਜ਼ੀਟਿਵ ਹੋਏ ਆ ਔਰ ਬੁਰੀ ਤਰ੍ਹਾਂ ਬਿਮਾਰ ਹੋਏ ਆ। ਔਰ ਮੈਨੂੰ ਯਾਦ ਹੈ ਕਿ ਜਦੋਂ ਕਰੋਨਾ ਦੀ ਵਾਇਰਸ ਦੀ ਸ਼ੁਰੂਆਤ ਹੋਈ ਸੀ ਨਾ, ਜਦੋਂ ਕਰੋਨਾ ਆਇਆ ਹੀ ਆ, ਉਦੋਂ ਜਦੋਂ ਕਿੱਟਾਂ ਵੀ ਨਹੀਂ ਸੀ ਮਿਲਦੀਆਂ, ਔਰ ਤੁਸੀਂ ਇਹ ਦੇਖ ਲਓ ਜਦੋਂ ਵੈਕਸੀਨ ਦੀ ਕੋਈ ਸਟੱਡੀ ਵੀ ਨਹੀਂ ਸੀ ਹੋਈ ਔਰ ਸਮਝ ਨਹੀਂ ਸੀ ਲੱਗ ਰਿਹਾ, ਪੂਰੇ ਵਰਲਡ ਨੂੰ ਸਮਝ ਨਹੀਂ ਸੀ ਲੱਗ ਰਿਹਾ ਸੀ ਇਸ ਮੁਸੀਬਤ ਤੋਂ ਕਿੱਦਾਂ ਪਿੱਛਾ ਛੁੱਟੂਗਾ ਸਾਡਾ, ਅਸੀਂ ਜਿਹੜੀ ਮੁਸੀਬਤ 'ਚ ਫਸ ਗਏ ਹਾਂ। ਔਰ ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਕਿ ਘਰ ਦੇ ਮੈਂਬਰ ਹੀ ਆਪਣੇ ਮੈਂਬਰਾਂ ਤੋਂ ਜਾਣ ਤੋਂ ਡਰਦੇ ਸੀ। ਜਿਹੜਾ ਬੰਦਾ ਇੱਕ ਵਾਰੀ ਪੋਜ਼ੀਟਿਵ ਹੋ ਗਿਆ, ਉਹਦੇ ਘਰ ਦੇ ਅੱਗੇ ਲਿਖ ਦਿੱਤਾ ਜਾਂਦਾ ਸੀ ਕਿ ਇਹ ਕਰੋਨਾ ਪੋਜ਼ੀਟਿਵ ਆ। ਨਾ ਉਹਨਾਂ ਨੂੰ ਕੋਈ ਰੋਟੀ ਪੁੱਛਣ ਆਉਂਦਾ ਸੀ, ਨਾ ਉਹਨਾਂ ਦੀ ਕੋਈ ਕੇਅਰ ਕਰਨ ਲਈ ਆਉਂਦਾ ਸੀਗਾ, ਟੈਲੀਫੋਨਿਕਲੀ ਪੁੱਛ ਲੈਂਦੇ ਸੀ। ਉਸ ਦੌਰਾਨ ਇਸ ਇਨਸਾਨ ਨੇ ਜਿਹਨੂੰ ਰੋਟੀ ਦੀ ਜ਼ਰੂਰਤ ਆ ਰੋਟੀ, ਜਿਹਨੂੰ ਕਿੱਟ ਦੀ ਜ਼ਰੂਰਤ ਆ ਰਾਸ਼ਨ ਦੀ ਕਿੱਟ ਐਂਬੂਲੈਂਸ ਦੇ ਵਿੱਚ ਮੈਂ ਰੱਖ ਕੇ ਅਸੀਂ ਖੁਦ ਵੀ ਡਾਕਟਰ ਸਾਹਿਬ ਦੇ ਨਾਲ ਵੀ ਕਈ ਲੋੜਵੰਦ ਫੈਮਿਲੀਜ਼ ਕੋਲ ਗਏ ਆ, ਪਰ ਇਸ ਇਨਸਾਨ ਨੇ ਕਦੀ ਪਰਵਾਹ ਨਹੀਂ ਕੀਤੀ। ਉਸ ਵਕਤ ਕਿੱਟਾਂ ਵੀ ਨਹੀਂ ਸੀ ਆਈਆਂ, ਉਸ ਵਕਤ ਕੋਈ ਟੈਸਟ ਵੀ ਨਹੀਂ ਸੀ, ਕੋਈ ਪਤਾ ਹੀ ਨਹੀਂ ਸੀ ਵੀ ਇਹਦਾ ਅਸੀਂ ਰੋਕਥਾਮ ਕਿੱਦਾਂ ਕਰਨੀ, ਬਸ ਬਿਮਾਰੀ ਵੱਧ ਰਹੀ ਸੀ। ਔਰ ਡਾਕਟਰ ਸਾਹਿਬ ਨੇ ਆਉਣਾ, ਆਉਂਦੇ ਹੀ ਪਹਿਲਾਂ ਗੇਟ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਬਾਹਰੋਂ ਆਏ ਕੱਪੜੇ ਉਹ ਮੈਨੂੰ ਸੰਭਾਲ ਦੇਣੇ, ਇਹਨਾਂ ਲਈ ਅਸੀਂ ਨਵੇਂ ਕੱਪੜੇ ਉੱਥੇ ਗੇਟ ਤੇ ਰੱਖੇ ਹੋਣੇ। ਆਪਾਂ ਇਹਨਾਂ ਨੇ ਕੱਪੜੇ ਇਹਨਾਂ ਦੇ ਧੋਣੇ, ਇਹਨਾਂ ਦਾ ਉੱਪਰ ਕਮਰਾ ਅਸੀਂ ਸੈੱਟ ਕੀਤਾ ਹੋਇਆ ਸੀ ਤਾਂ ਕਿ ਅੰਦਰ ਇਨਫੈਕਸ਼ਨ ਨਾ ਆਏ, ਕਿਉਂਕਿ ਪਤਾ ਹੀ ਨਹੀਂ ਸੀ ਵਾਇਰਸ ਬਾਰੇ, ਕਿਸੇ ਨੂੰ ਬਹੁਤੀ ਜਾਣਕਾਰੀ ਨਹੀਂ ਸੀ। ਉਹਨਾਂ ਦਿਨਾਂ ਦੇ ਵਿੱਚ ਮੈਂ ਡਾਕਟਰ ਸਾਹਿਬ ਦਾ ਮੈਂ ਨਮਨ ਆ ਮੇਰੇ, ਮੈਂ ਇਸ ਇਨਸਾਨ ਦੇ ਅੱਗੇ ਕਰਦੀ ਕਿ ਇੰਨੀ ਸੇਵਾ। ਜਦੋਂ ਜਦੋਂ ਡੈਥਸ ਹੋਈਆਂ, ਡਾਕਟਰ ਸਾਹਿਬ ਨੇ ਖੁਦ ਜਾ ਕੇ ਪੀਪੀਈ ਕਿੱਟਾਂ ਪਾ ਕੇ ਉਹਨਾਂ ਪਰਿਵਾਰਾਂ ਦੇ ਵਿੱਚ ਜਿਨ੍ਹਾਂ ਨੂੰ ਕੋਈ ਨਹੀਂ ਸੀ ਪੁੱਛਦਾ, ਜਾ ਜਾ ਕੇ ਸ਼ਮਸ਼ਾਨ ਘਾਟ ਦੇ ਵਿੱਚ ਆ ਕੇ ਅੱਖਾਂ ਵੀ ਭਰ ਲੈਣੀਆਂ ਵੀ ਹਰਪ੍ਰੀਤ, ਅੱਜ ਆਹ ਹੋਇਆ, ਅੱਜ ਆਹ ਫੈਮਿਲੀ ਮੈਂਬਰ ਸੀ ਜਿਹਦੇ ਬੱਚਿਆਂ ਤੱਕ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਸੋ ਇਦਾਂ ਦੀ ਪਰਸਨੈਲਿਟੀਜ਼ ਬਹੁਤ ਘੱਟ ਹੁੰਦੀਆਂ। ਔਰ ਸਾਡੇ ਆਸ-ਪਾਸ, ਮੈਂ ਜ਼ਰੂਰ ਆਪ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਆਲੇ ਦੁਆਲੇ ਅੰਡਰ ਪ੍ਰਿਵਿਲੇਜਡ ਕਈ ਵਾਰੀ ਬੱਚੇ ਹੁੰਦੇ ਜਿਨ੍ਹਾਂ ਦੇ ਮਾਂ-ਬਾਪ ਦੀ ਡੈਥ ਹੋਈ ਆ, ਕੋਈ ਕਿਹੜੇ ਬੱਚੇ ਇੰਟੈਲੀਜੈਂਟ ਹੁੰਦੇ ਜਿਨ੍ਹਾਂ ਨੂੰ ਫੀਸ ਦੀ ਲੋੜ ਹੁੰਦੀ ਆ। ਔਰ ਇਦਾਂ ਦੇ ਆਪਾਂ ਨਾ ਜੇ ਇੱਕ ਇੱਕ ਵੀ ਆਪਾਂ ਅੰਡਰ ਪ੍ਰਿਵਿਲੇਜਡ ਬੱਚੇ ਜਾਂ ਜਿਹੜੇ ਲੋੜਵੰਦ ਆ, ਇੱਕ ਇੱਕ ਦੀ ਵੀ ਆਪਾਂ ਹੈਲਪ ਕਰ ਪਾਈਏ ਤਾਂ ਸਾਡੀ ਸੁਸਾਇਟੀ ਬਹੁਤ ਵਧੀਆ ਹੋ ਸਕਦੀ ਹੈ। ਸੋ ਮੈਨੂੰ ਉਮੀਦ ਆ ਅਸੀਂ ਡਾਕਟਰ ਸਾਹਿਬ ਦੇ ਜੋ ਵੀ ਇਹ ਪੂਰਨੇ ਪਾ ਕੇ ਚੱਲੇ ਨੇ, ਅਸੀਂ ਉਹਨਾਂ ਤੇ ਚੱਲਾਂਗੇ। ਤੇ ਆਪ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ, ਬਹੁਤ ਡਿਪਾਰਟਮੈਂਟ ਵਾਲਿਆਂ ਨੇ ਸਾਨੂੰ, ਡਾਕਟਰ ਸਾਹਿਬ ਨੂੰ ਪਿਆਰ ਦਿੱਤਾ ਔਰ ਇਸੇ ਤਰ੍ਹਾਂ ਮਿਲਦੇ ਵਰਤਦੇ ਰਹਿਣਾ, ਆਪਸ 'ਚ ਪਿਆਰ ਨਾਲ ਐਜ਼ ਅ ਯੂਨਿਟ ਤੁਸੀਂ ਕੰਮ ਕਰਦੇ ਰਹਿਣਾ। ਮੈਨੂੰ ਬੜਾ ਅੱਛਾ ਲੱਗਦਾ ਜਦੋਂ ਸਿਵਲ ਸਰਜਨ ਆਫਿਸ ਵਿੱਚ ਕੋਈ ਵੀ ਬਿਨਾਂ ਲੜਾਈ ਤੋਂ ਬੜਾ ਸੋਹਣਾ ਕੰਮ ਚੱਲ ਰਿਹਾ। ਆਪਣੇ ਸਿਵਲ ਸਰਜਨ ਸਾਹਿਬ ਬੜਾ ਅੱਛਾ ਇਹਨਾਂ ਦਾ ਹੋਲਡ ਹੈਗਾ ਔਰ ਬਹੁਤ ਅੱਛਾ ਇਸੇ ਤਰ੍ਹਾਂ ਹੀ ਆਪਣਾ ਅੱਛੇ ਕੰਮ ਕਰਕੇ ਤਾਂ ਤੁਸੀਂ ਮਤਲਬ ਸਮਾਜ ਦੇ ਵਿੱਚ ਵਿਚਰਦੇ ਰਹਿਣਾ ਔਰ ਸਾਨੂੰ ਵੀ ਇੱਦਾਂ ਹੀ ਡਾਕਟਰ ਸਾਹਿਬ ਨੂੰ ਸਹਿਯੋਗ ਦਿੰਦੇ ਰਹਿਣਾ। ਜੇ ਰਿਟਾਇਰ ਵੀ ਹੋ ਗਏ, ਕੋਈ ਗੱਲ ਨਹੀਂ।